ਹਾਂਜੀ, ਅੰਮ੍ਰਿਤਪਾਲ ਜੀ ਬੋਲਦੇ ਹੋ ਜੀ ਸੰਗਤਪੁਰ?
ਹਾਂਜੀ, ਹਾਂ।
ਅੰਮ੍ਰਿਤਪਾਲ ਜੀ, ਮੈਂ ਰਣਧੀਰ ਗੱਲ ਕਰ ਰਿਹਾ ਨਾਭੇ ਤੋਂ, ਪੱਤਰਕਾਰ।
ਹਾਂਜੀ।
ਜਿਹੜੇ ਤੁਹਾਡੇ ਘਰ ਦੀ ਛੱਤ ਗਿਰੀ ਹੈ ਜੀ। ਹੈਲੋ।
ਹਾਂਜੀ, ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ? ਥੋੜ੍ਹਾ ਉੱਚੀ ਗੱਲ ਕਰਿਓ।
ਨੁਕਸਾਨ ਤਾਂ ਕਾਫੀ ਹੋ ਗਿਆ, ਉਹ ਛੱਤ ਗਿਰ ਗਈ, ਨਾਲ ਚਾਚਾ ਜੀ ਦਾ ਘਰ ਸੀ, ਉੱਧਰ ਵੀ ਉਹਨਾਂ ਦਾ ਨੁਕਸਾਨ ਹੋ ਗਿਆ, ਥੱਲੇ ਬੈੱਡ ਬੁੱਡ ਥੱਲੇ ਦਬ ਗਏ।
ਠੀਕ ਹੈ, ਤੇ ਤੁਹਾਡਾ ਪਿੰਡ ਨਾਭਾ, ਵਿਧਾਨ ਸਭਾ ਹਲਕਾ ਨਾਭਾ 'ਚ ਹੀ ਪੈਂਦਾ ਜੀ, ਡਿਸਟ੍ਰਿਕਟ ਪਟਿਆਲਾ 'ਚ?
ਹਲਕਾ ਨਾਭਾ ਜੀ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਚਲੋ, ਇੱਕ ਤਾਂ ਮੰਨਦੇ ਹਾਂ ਵੀ ਕੁਦਰਤੀ ਆਫਤ ਹੈ, ਆਈ ਹੈ, ਸਾਰੇ ਕਿਤੇ ਬਹੁਤ ਨੁਕਸਾਨ ਹੋ ਰਿਹਾ ਹੈ। ਬਾਕੀ ਚਲੋ, ਅੱਜ 6 ਦਿਨ ਹੋ ਗਏ ਤਕਰੀਬਨ ਮਕਾਨ ਡਿੱਗੇ ਨੂੰ, ਅਖਬਾਰਾਂ ਵਿੱਚ ਵੀ ਆ ਗਿਆ, ਮੀਡੀਆ ਰਾਹੀਂ ਵੀ ਸਾਰੇ ਪਤਾ ਲੱਗ ਗਿਆ, ਪਰ ਅਜੇ ਤੱਕ ਕੋਈ ਸਰਕਾਰੀ ਬੰਦਾ, ਅਜੇ ਤੱਕ ਕਿਸੇ ਨੇ ਵੀ ਆ ਕੇ ਕੋਈ ਨਾ ਫੋਨ ਤੇ ਕੰਟੈਕਟ ਕੀਤਾ ਹੈ।
ਠੀਕ ਹੈ।
ਤੇ ਨਾ ਹੀ ਆ ਕੇ ਕਿਸੇ ਨੇ ਮੌਕਾ ਦੇਖਿਆ। ਛੱਤ ਪਈ ਆ, ਬਾਰਿਸ਼ ਹੁਣ ਵੀ ਡਿੱਗ ਰਹੀ ਹੈ, ਸਮਾਨ ਉਵੇਂ ਪਿਆ, ਥੱਲੇ ਆ ਗਿਆ ਕੁਛ ਸਮਾਨ, ਸਮਾਨ।
ਕੋਈ ਸੰਸਥਾ ਵੀ ਆਈ ਹੈ? ਕੋਈ ਸੰਸਥਾ ਨੇ ਪੁੱਛਿਆ ਨੇੜੇ ਤੇੜੇ ਕਿ ਨਹੀਂ ਕਿਸੇ ਨੇ?
ਨਾ, ਹਜੇ ਕੋਈ ਸੰਸਥਾ ਵੀ ਨਹੀਂ ਕੋਈ ਆਈ।
ਹੋਰ ਕੌਣ ਕੌਣ ਬੰਦਾ ਆ ਕੇ ਗਿਆ? ਸੋਲੀ ਸਾਹਿਬ, ਸੁਣਿਆ ਵੀ ਸੋਲੀ ਸਾਹਿਬ ਆ ਕੇ ਗਏ।
ਹਾਂ, ਪਰਮਜੀਤ ਸਿੰਘ ਸੋਲੀ ਹੈ, ਚਲੋ ਹਮਦਰਦੀ ਆ ਵਿਚਾਰੇ ਨੂੰ, ਆ ਕੇ ਜ਼ਰੂਰ ਮੇਰਾ ਦੁੱਖ ਸੁੱਖ ਸਾਂਝਾ ਕਰਕੇ ਗਏ ਆ ਪਰਿਵਾਰ ਨਾਲ ਬੈਠ ਕੇ।
ਠੀਕ ਹੈ।
ਮਾਤਾ ਨੂੰ ਹੌਸਲਾ ਦੇ ਗਏ ਨੇ ਤੇ ਉੱਧਰ ਦੂਜੇ ਲਾਲਕਾ ਸਾਹਿਬ।
ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਵੀ ਆ ਕੇ ਗਏ ਨੇ?
ਉਹ ਵੀ ਆ ਕੇ ਗਏ ਨੇ, ਉਹ ਵੀ ਚਲੋ ਪਰਿਵਾਰ ਨੂੰ ਹੌਸਲਾ ਦੇ ਕੇ ਗਏ ਨੇ ਵੀ ਕੋਈ ਨਹੀਂ ਕਰਦੇ ਆ। ਪਰ ਅਜੇ ਤੱਕ ਕੋਈ ਸਰਕਾਰੀ, ਬੜੀ ਦੁੱਖ ਦੀ ਗੱਲ ਹੈ।
ਠੀਕ ਹੈ।
ਤੇ ਨਾ ਕਿਸੇ ਨੇ ਇਸ ਤਰ੍ਹਾਂ ਦੇਖਣਾ, ਹੁਣ ਬਾਰਿਸ਼ ਹੋਰ ਪੈਣ ਲੱਗੀ, ਜਿਹੜਾ ਖੜਾ ਥੋੜ੍ਹਾ ਬਹੁਤ ਉਹ ਵੀ ਡਿੱਗ ਜਾਣਾ ਜੀ।
ਠੀਕ ਹੈ ਜੀ।
ਹਾਂ, ਪਾਣੀ ਗਿਰ ਰਿਹਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਨੂੰ ਦੇਖਣਾ ਚਾਹੀਦਾ, ਚਲੋ ਜਿੱਥੇ ਨੁਕਸਾਨ ਹੋਇਆ ਜਾਣਾ ਚਾਹੀਦਾ, ਇੰਨਾ ਹੀ ਹੁੰਦਾ। ਚਲੋ ਬਾਕੀ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ, ਜਦੋਂ ਜਾ ਕੇ ਪਰਿਵਾਰ ਦੇ ਤੇ ਕੋਈ ਇਸ ਤਰ੍ਹਾਂ ਦੀ ਗਿਰਦਾ ਕੁਛ, ਪਰਿਵਾਰ ਤੇ ਕੋਈ ਟਾਈਮ ਪੈਂਦਾ ਹੈ, ਤੇ ਲੋਕ ਉੱਥੇ ਜਾ ਕੇ ਵੀ ਬਹੁਤ ਹੋ ਜਾਂਦਾ ਹੈ।
ਜਿਹੜੀਆਂ ਪਿੰਡਾਂ 'ਚ ਬਾਰਡਰ ਗੱਲ ਹੈ, ਬਾਰਡਰ ਆਪਣਾ ਪਿੰਡਾਂ ਦੀ ਗੱਲ ਕਰੀਏ, ਗਾਡਰ ਵਾਲੇ ਆਏ ਛੱਤਾਂ ਹੁੰਦੀਆਂ, ਤੁਹਾਡੀ ਉਹ ਵਾਲੀ ਛੱਤ ਸੀ ਨਾ?
ਹਾਂ, ਗਾਡਰ ਵਾਲੀ ਛੱਤ ਸੀ। ਹੋਰ ਵੀ ਮਕਾਨ ਨੇ ਪਿੰਡ ਦੇ ਵਿੱਚ, ਉਹਨਾਂ ਦਾ ਵੀ ਕਾਫੀ ਇਸ ਤਰ੍ਹਾਂ ਹੋ ਗਿਆ। ਕੋਈ ਸੁਣ ਹੀ ਨਹੀਂ ਰਿਹਾ ਹੁਣ ਤੱਕ ਸਰਕਾਰਾਂ ਨੇ। ਮੈਂ ਤਾਂ ਹੈਰਾਨ ਸੀ ਵੀ ਕਦੇ ਕਹਿੰਦੇ ਹੁੰਦੇ ਸੀ ਹਰ ਸਰਕਾਰ ਆਉਂਦੀ ਹੈ, ਕਹਿੰਦੇ ਜੀ ਗਾਡਰ ਪਊਗਾ, ਗਰੀਬਾਂ ਤੋਂ ਵੋਟਾਂ ਬਟੋਰਨ ਦੇ ਵਾਸਤੇ ਵੀ ਤੁਹਾਡੇ ਕੱਚੇ ਘਰਾਂ ਨੂੰ ਪੈਸੇ ਦੇਵਾਂਗੇ, ਆਹ ਕਰਾਂਗੇ, ਮੈਂ ਤਾਂ ਦੇਖਿਆ ਨਹੀਂ ਅੱਜ ਤੱਕ।
ਮਿਲਿਆ ਨਹੀਂ ਕੁਛ?
ਨਾ ਜੀ ਨਾ, ਕਦੇ ਵੀ ਨਹੀਂ ਕਿਸੇ ਨੂੰ ਉੱਥੇ ਕੋਈ ਪੈਸਾ ਮਿਲਿਆ। ਕਿੰਨੀਆਂ ਸਰਕਾਰਾਂ ਪਹਿਲਾਂ ਕਾਂਗਰਸ ਨੇ ਚੱਲ ਰਾਜ ਕਰ ਲਿਆ, ਅਕਾਲੀ ਦਲ ਦੀ ਸਰਕਾਰ ਨੇ ਰਾਜ ਕਰ ਲਿਆ। ਤੇ ਆਹ ਹੁਣ ਤੱਕ ਇਹ ਆਏ ਨੇ, ਚਲੋ ਦੇਖੇ ਆ।
ਅੱਛਾ, ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ। ਹੈਲੋ, ਆਪਣੀ ਇੱਕ ਫੋਟੋ ਭੇਜੋ ਜੀ।